ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ ਦੋ ਦਿਨ ਨਾ ਜਾਵਾਂ ਨਾ, ਮੈਨੂੰ ਐ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ? ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ। ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ। ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ, ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ, ਬਸ ਚੌਵੀ ਘੰਟੇ। ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ ਦੋ ਦਿਨ ਨਾ ਜਾਵਾਂ ਨਾ, ਮੈਨੂੰ ਐ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ? ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ। ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ। ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ, ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ, ਬਸ ਚੌਵੀ ਘੰਟੇ। ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ ਦੋ ਦਿਨ ਨਾ ਜਾਵਾਂ ਨਾ, ਮੈਨੂੰ ਐ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ? ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ। ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ। ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ, ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ, ਬਸ ਚੌਵੀ ਘੰਟੇ।